アローリエットに行ってみてください。 ਅੱਛਾ ਕੋ ਆਪਣੇ ਅਸੂ ਦੀ ਕੋਈ ਕਿਸੇ ਤਰ੍ਹਾਂ ਰਸੋਈ ਦਾ ਚਾਹ ਚਾਹ ਲੈ ਵਾ ਲੈ ਵੋਇਸ ਕੈਚ ਹੋ ਗਿਆ ਹਾਂ ਆ ਕੇ ਆਪਾਂ ਸਾਡੀ ਪਾਗੇ ਆਗੇ ਭਾਜੀ ਆਗੇ ਆਹੀ ਤੁਹਾਡੇ ਕੋ ਆ ਗਏ ਆ ਭਾਜੀ ਆਏ ਤੇ ਜਰਮਨ ਕਿ ਉਹ ਤਾਂ ਜਰਾ ਵੀ ਐਸੀ ਗੱਲ ਕਰੋ ਪੇਪਰ ਰੱਖ ਕੇ ਗੱਲ ਕਰ ਜਿਹੜੀ ਕਰਨੀ ਮੈਂ ਤੁਹਾਨੂੰ ਤਾਂ ਰਹਿਣਾ ਬੰਦੇ ਕੋਈ ਨਹੀਂ ਕੋਈ ਤੁਹਾਨੂੰ ਆਣਾ ਕੋਈ ਨਹੀਂ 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 ਮੈਨੂੰ ਤਾਂ ਨਹੀਂ ਨਹੀਂ ਮੇਰੀ ਗੱਲ ਮੇਰੇ ਨਾਲ ਸੋਚ ਨਹੀਂ ਕਿੱਥੋਂ ਉਹ ਆ ਰਿਹਾ ਜਿੱਥੇ ਤੋਂ ਬਹੁਤ ਆਰਾਮ ਨਾਲ ਆਉਂਦਾ ਹੈ ਤੇ ਬੈਠੇ ਬੈ ਜਾ ਬਸ ਕੋਈ ਨਹੀਂ ਪਤਾ ਮੈਂ ਕੰਮ ਤੋਂ ਬਿਸਮ ਨਹੀਂ ਨਹੀਂ ਸਾਹਮਣੇ ਤੇਰਾ ਕੋ ਹੈ ਜੀ ਸਾਡੀ ਤੇਰੇ ਨਾਲ ਮਤਲਬ ਨਹੀਂ ਯਾਰ ਤੂੰ ਯਾ ਸੇਫਟੀ ਆਫ ਕਰਵੇਂ ਤੁਸੀਂ ਸੇਫਟੀ ਆਫ ਕਿਉਂ ਕਰਦੇ ਫਿਰ ਜਦੋਂ ਤੂੰ ਸਾਰੇ ਨਹੀਂ ਮਾਰਦਾ ਫਿਰ ਨਹੀਂ ਜਦੋਂ ਮੀਡੀਆ ਕ ਬਣਾਈਏ ਫਿਰ ਤੂੰ ਸੇਫਟੀ ਆਫ ਕਿਉਂ ਕਰਦਾ ਯਾਰ ਤੇ ਜੇ ਤੇਰੇ ਨਾਲ ਦੁਸ਼ਮਣੀ ਨਹੀਂ ਤੈਨੂੰ ਕੀ ਲੱਗਦਾ ਅੱਜ ਸ਼ਾਰਟ ਵੀ ਆ ਜਾ ਸਗਰਾ ਸਾਡੀ ਤੇਰੇ ਨਾਲ ਕੀ ਹੋਣੀ ਫਿਰ ਕਿਉਂ ਮਾਰ ਦੋ ਜੇ ਮੈਨੂੰ ਕੋਈ ਨਹੀਂ ਆਇਆ ਪ੍ਰੈਸ ਵਾਲੇ ਅੱਗੇ ਪ੍ਰੈਸ ਦੇ ਸਾਹਮਣੇ ਹਟ ਜਾ ਹੋਰ ਪੁਲਿਸ ਹਾਂਜੀ ਜੀ ਸਾਥੇ ਔਰ ਜਿਹੜਾ ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਆ ਡਾਲੀਆ ਮਰਜੰਤੂ ਜਿਹੜਾ ਹੈਗਾ ਗੁਰਦਾਸਪੁਰ ਦਾ ਹੀ ਬੰਨ ਵਾਲਾ ਹੈਗਾ ਅ ਇੱਕ ਸਰਵਿਸਮੈਨ ਹੈਗਾ ਐਂਡ ਪ੍ਰੈਜੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰੇ ਅਸੀਂ ਅ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ ਤੋਂ ਵਾਪਸ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੁਡੀਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਦ ਹੈਗੀ ਆਪਣੀ ਸਾਸਨ ਨੂੰ ਸ਼ੂਟ ਕਰਤਾ ਉਹ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ساری ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੀ ਅੱਗੇ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ ਐਸਐਸਜੀ ਐਂਡ ਐਸਓਜੀ ਦੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਡਨ ਨਨ ਸਰਚ ਜਿਹੜਾ ਹੈਗਾ ਕੌਮਿੰਗ ਆਪਰੇਸ਼ਨ ਕੀਤਾ ਨੰਨ ਛੜੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਚਚਓ ਸਾਹਿਬ ਇੱਥੇ ਸਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕਲੋਜ਼ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਚਚਓ ਐਚਚਓ ਸਾਹਿਬ ਨੇ ਕੀਤੀ ਇਵਨ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਫਸਰਨੇਟਲੀ ਇਨੇ ਜਿਹੜਾ ਹੈਗਾ ਸੁਸਾਇਡ ਕਰ ਦਿੱਤਾ ਇੱਕ ਮੋਦੀ ਸਾਹਮਣੇ ਜੀ ਜੀ ਸਰ ਫਿਰ ਕਿ ਕਿਸਮ ਦਾ ਦੇਖੋ ਉਹ ਜੇਲਡ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਚੱਲੇਗਾ ਕਿਉਂ ਦੀ ਕੀ ਕਾਰਨ ਸੇ ਮਾਰਨ ਦਾ ਦੇਖੋ এজ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਿਹਾ ਹੈਗੇ ਬਟ ਪ੍ਰਾਇਮਰ ਫੈਸਾ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਆ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ਼ ਆਫ ਨਾਊ ਅਜੇ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀ ਐਮ ਬੜੀ ਵੀ ਆਈ ਸੀ ਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡਿਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਇਹਨ ਪੂਵਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹੜਾ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰਵੰਗ ਆਪਣੇ ਸਾਰੇ ਦਤ ਹੋ ਗਏ ਦੀ ਜੀ ਜੀ ਸੱਚ ਸੇਤ ਕੋਲੀ ਮਾਰੀ ਨਾ ਆਪਣੇ ਕੋਲ ਜਦੋਂ ਉਹ ਅਸੀਂ ਅਸੀਂ ਇਨਵੈਸਟੀਗੇਟ ਕਰ ਰਹੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦੇ ਕਾਰਨ ਕੀ ਲੱਗਾ ਵੀ ਸਸਨ ਸਰਪੰਚ ਦੇ ਦੇਖੋ ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਇੰਨੇ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ ਇਸ ਕਰਕੇ ਜਿਹੜਾ ਹੈਗਾ ਉਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਚਓ ਸਿਟੀ ਐਂਡ ਐਸਪੀਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕਿਉਂਕਿ ਇਹ ਵੀ ਐਸ਼ੀਅਰਿਆ ਚ ਆ ਕੇ ਜਿਹੜੀ ਕੋਈ ਆਫਰ ਦਾ ਡੈਮੇਜ ਨਾ ਕਿ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਿੰਗ ਕੀਤਾ ਹੈਗਾ ਮੇਰਾ ਨਾਮ ਦਰਬਾਰਾ ਸਿੰਘ ਹੈ ਜੀ ਮੈਨੂੰ ਇਹ ਵੀ ਸਰੀਰ ਸਭ 3:20 25 ਮਿੰਟ ਦਾ ਟਾਈਮ ਸੀਗਾ ਮੈਂ ਰੋਟੀਨ ਤਰ੍ਹਾਂ ਘਰੋਂ ਉੱਠਿਆ ਸਵੇਰੇ ਤੇ ਮੈਂ ਸ਼ਨਾਣ ਪਾਣੀ ਕਰਕੇ ਘਰ ਦਾ ਸਹ ਜਾਨਾ ਸੀਗਾ ਤੇ ਕੋਈ ਨਾ ਕਿ 3:25 ਤੋਂ ਲੈ ਕੇ 3:33 ਦੇ ਵਿੱਚ ਵਿੱਚ ਫਾਇਰ ਹੋਣ ਦੀ ਬਾਤ ਸਾਨੂੰ ਸੁਣਾਈ ਹੈ ਮੇਰਾ ਇੱਥੋਂ ਘਰ 200 ਮੀਟਰ ਦੂਰ ਹੈ একদম ਜਿਵੇਂ ਇੱਧਰੋਂ ਆਏ ਆ ਤੇ ਉਦੋਂ ਫਾਇਰ ਕਰਨ ਵਾਲੇ ਤੇ ਉਫਰਾਰ ਹੋ ਗਿਆ ਸੀਗਾ ਆਣ-ਗਣ ਇਕੱਠਾ ਹੋ ਗਿਆ ਸੀਗਾ ਤੇ ਜਿਹੜਾ ਅੰਦਰੋਂ ਗੇਟ ਸੀ ਕਰਦਾ ਉਹ ਬੰਦ ਸੀਗਾ ਅੱਗ ਲੱਗਾ ਹੋਇਆ ਸੀਗਾ ਰਾਣੀ ਵਾਜਾ ਮਾਰੀਆਂ ਨੂੰ ਆਪਣੇ ਭਹਾਈ ਨੂੰ ਵਾਜਾ ਮਾਰੀਆਂ ਆਪਣੇ ਜੀ ਨੂੰ ਵਾਜਾ ਮਾਰੀ ਨਾਂ ਲਾ ਕੇ ਕੋਈ ਅੰਦਰ ਹੋਏਗਾ ਕਵਾਜ ਦੇਗਾ ਇਹਨਾਂ ਨਹੀਂ ਪਤਾ ਸਾਨੂੰ ਕਿ ਉਹਨਾਂ ਦੀ ਉਹਨਾਂ ਦੀ ਡੈਥ ਹੋ ਗਈ ਆ ਹਾਂਜੀ ਤੇ ਫਿਰ ਜਦੋਂ ਆਈਏ ਪੁਲਸੋਂ ਪੁੱਛ ਕੇ ਬਾਬਾ ਜਰਬਾਦ ਆਈਆਂ ਵੀ ਅਸੀਂ ਦਰਵਾਜ਼ਾ ਤੋੜ ਲਈਏ ਉਹਨਾਂ ਕਹਿੰਦੇ ਦਰਵਾਜ਼ਾ ਤੋੜ ਕੇ ਅੰਦਰ ਹੋ ਜੇ ਤਾਂ ਇਹ ਜੰਗਲਾ ਤੋੜਿਆ ਗੀੜ ਦਾ ਅੰਦਰ ਹੋਏ ਆ ਅੰਦਰ ਜਾ ਕੇ ਦੇਖਿਆ ਤਾਂ ਦੋਹੇ ਡੱਡ ਬਾੜੀ ਦੇ ਖੂਨ ਨਾਲ ਲੱਤ ਫੱਟ ਪਈਆਂ ਹੋਈਆਂ ਸਨ ਕਿੰਨੇ ਕੀਤੀ ਫਾਈਟਿੰਗ ਹਾਂਜੀ ਫਾਈਟਿੰਗ ਕਿਨੇ ਕੀਤੀ ਹੈ ਫਾਈਟਿੰਗ ਉਹਨਾਂ ਦੀ ਜਿਹੜੀ ਬੇਟੀ ਦਾ ਡੈਥ ਹੋਇਆ ਨਾ ਇਹਦਾ ਇਹਦਾ ਹਸਬੰਦ ਸੀ ਇਹਨਾਂ ਪਹਿਲਾਂ ਆਰਮੀ ਚ ਸਰਵਿਸ ਕਰਦਾ ਸੀ ਉਹਨਾਂ ਕੋਲ ਮਤਲਬ ਕੋਰਟ ਕੇਸ ਚੱਲਦਾ ਸੀਗਾ ਹਾਂਜੀ ਇਹ ਕਹਿੰਦਾ ਮੈਂ ਤੁਹਾਨੂੰ ਵਸਾਉਣਾ ਨਾ ਤੁਹਾਨੂੰ ਖਰਚਾ ਜਣਾ ਕੋਈ ਨਹੀਂ ਆ ਵੈਸੇ ਵੀ ਤੁਮਕੇ ਅੰਦਰ ਆ ਮੈਂ ਤੁਹਾਨੂੰ ਮਾਰ ਦਿੰਦਾ ਮੈਂ ਹਾਂਜੀ ਜਦੋਂ ਜਦਾਂ ਲੱਗਦਾ ਇਹ 80 ਸੀਸੀਟੀਵੀ ਕੈਮਰੇ ਦੇ ਕੱਲਾ ਹੀ ਲੱਗਦਾ ਹਾਂਜੀ ਉਹਨਾਂ ਦੀ ਡੈਥ ਹੋ ਗਈ ਹੁੰਦੀ ਉਹਨਾਂ ਦੀ ਉਹਨਾਂ ਦਾ ਡੈਥ ਹੋਈ ਜਾਂਦੀ ਇਹ ਕਈ ਚੀਜ਼ਾਂ ਜਿਹੜਾ ਨੇ ਹਮਲਾ ਕੀਤਾ ਹੁਣ ਪੁਲਿਸ ਉਤਰ ਦੇ ਮੁਤਾਬਿਕ 147 ਨੇ ਵਰਤੀ ਹੈ ਨਾ ਆਪਣੇ ਆਪ ਨੂੰ ਦੇ ਲਈ ਠੀਕ ਹੈ ਆਪਣੇ ਆਪ ਨੂੰ ਹੀ ਗੋਲੀ ਮਾਰ ਲਈ ਆਏ ਆਪਣੇ ਆਪ ਨੂੰ ਗੋਲੀ ਮਾਰੀ ਕਹਿੰਦੇ ਪਰ ਹੁਣ ਤਾਂ ਲੱਗਾ ਆਪਣੇ ਆਪ ਨੂੰ ਗੋਲੀ ਮਾਰ ਲਈ ਜਿਹੜੀ ਡੈਡ ਬੋਡੀ ਉਹ ਕਿੱਥੇ ਰਹੀ ਡੈਡ ਬੜੀ ਸਿਕਲ ਹਸਕ ਦਾਪ ਲੈ ਗਿਆ ਪੁਲਿਸ ਵਾਲੇ ਆਪਣੇ ਸਾਡੇ ਨਾਲ ਸਰਪੰਚਾ ਹੋ ਗਿਆ ਨਾਲੇ ਹੋਰ ਬੰਦਗੇ ਅੱਛਾ ਜੀ ਤੇ ਕੱਲ ਤਾਂ ਲੈ ਕੇ ਘੁੰਮਣਿਆ ਤੱਕਦੇ ਉਹਨੂੰ ਕੋਈ ਨਿਕਵਰ ਨਹੀਂ ਕੀਤਾ ਉਹਨੂੰ ਐਡਾ ਵਡਾ ਨੁਕਸਾਨ ਕਰ ਗਿਆ ਉਹਦੀ 147 ਜਿਹੜੀ ਰਿਕਵਰੀ ਨਹੀਂ ਕੀਤੀ ਗਈ ਇਹਨਾਂ ਕੋਲ ਕੰਮ ਬੰਦਾ ਲੈ ਕੇ ਭੱਜੇ ਉਹਨੂੰ ਰਿਕਵਰੀ ਨਹੀਂ ਹੋਇਆ ਗਿਆ ਇਹਨਾਂ ਕੋਲ ਸ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮਹਿਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਗਾਉਂਦਾ ਸੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ੇ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲੀ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਆਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪਿਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨਾਂ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉੱਥੇ ਡੇਗੀ ਪਰ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਰਹੇ ਹਮंजे ਤੇ ਤੇ ਉੱਠਣ ਹੀ ਲੱਗੇ ਤੇ ਉਹੜਾ ਨੂੰ ਗੋਲੀ ਮਾਰਾ ਆਪਣੇ ਆਪਣੇ ਆਪ ਗੋਲੀ ਮਾਰ ਮਦਰ ਨੂੰ ਵੀ ਗੋਲੀ ਮਾਰਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਜਿਹਦੇ ਘਰ ਆ ਕਹਿੰਦਾ ਘਰ ਹੀ ਪੈਂਦੀ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਹੋਰ ਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੁੱਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਡ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰ ਕਰਦੇ ਇਹਨੇ ਕਿਹਾ ਮੀਡੀਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਇਟੀ ਖੋਦ ਵੀ ਕਰ ਲਿਆ ਹਾਂਜੀ ਹਾਂਜੀ ਠੀਕ ਹੈ